ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਸ਼ਹਿਰ ਜੈਤੋ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਜੈਤੋ ਹੀ ਆ। ਸੋ ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਆ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ। ਮੇਰਾ ਮੋਬਾਈਲ ਨੰਬਰ ਪਚਾਨਵੇਂ ਨੌ ਤੇਈ ਚੁਹੱਤਰ ਡਬਲ ਜ਼ੀਰੋ ਤਿੰਨ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣੀ ਜਰਸੀ ਵੱਛੀ ਵਿਖਾਊਂਗਾ, ਚੰਗੇ ਸੀਮਨ ਦੀ ਆਪ ਆ ਤੇ ਅੱਗੇ ਚੰਗਾ ਸੀਮਨ ਹੀ ਬਾਈ ਜੀ ਹੁਣੇ ਕਹਿੰਦੇ ਲੱਗਾ ਹੋਇਆ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਦੋਸਤੋ, ਸੋਹਣੀ ਜਰਸੀ ਹੀਫਰ ਆ ਬਾਈ ਜੀ ਹੋਣਾਂ ਦੀ, ਬਾਰਾਂ ਮਹੀਨਿਆਂ ਦੀ ਉਮਰ ਆ, ਏ ਆਈ ਬਾਈ ਕਹਿੰਦੇ ਹੋ ਚੁੱਕੀ ਆ। ਏ ਬੀ ਐਸ ਸੀਮਨ ਦੀ ਆਪ ਆ ਤੇ ਅੱਗੇ ਡੈਨਮਾਰਕ ਦੇ ਸੀਮਨ ਤੋਂ ਗੱਭਣ ਆ, ਚਾਲੀ ਇੱਕ ਛਿਆਲੀ ਤੋਂ ਪੰਜ ਛੇ ਦਿਨ ਹੀ ਬਾਈ ਕਹਿੰਦਾ ਸੀਮਨ ਲੱਗੇ ਨੂੰ ਹੋਏ ਆ। ਵੀਡੀਓ ਬਾਈ ਜੀ ਹੁਣੇ ਕਹਿੰਦੇ ਮਿਲ ਜੂਗੀ। ਬੂਤੀ ਬਾਤੀ ਕਰਮਾਂ ਵਾਲੀ ਦੀ ਬਹੁਤ ਸੋਹਣੀ ਆ, ਛੋਟਾ ਕੰਨ ਆ ਦੋਸਤੋ, ਬੋਦੀ ਵਾਲੀ ਜਰਸੀ ਆ। ਬਾਕੀ ਹਾਈਟ ਬਾਜ ਵੀ ਚੰਗੇ ਕੱਦ ਕਾਠ ਦੀ, ਚਾਰ ਹੀ ਥਣ ਆ, ਬੈਕ ਤੋਂ ਵੇਚ ਸਕਦੇ ਆ। ਝੋਲੀ ਬਹੁਤ ਸੋਹਣੀ ਆ ਕਰਮਾਂ ਵਾਲੀ ਦੀ, ਚਾਰ ਥਣ ਆ ਗੈਪ 'ਚ ਲੱਗੇ ਹੋਏ ਆ। ਬੂਥੀ ਬਾਤੀ ਬਹੁਤ ਸੋਹਣੀ ਆ ਦੋਸਤੋ, ਵੇਚ ਸਕਦੇ ਆ। ਛੋਟਾ ਜਿਹਾ ਕੰਨ ਆ, ਬੋਦੀ ਵਾਲੀ ਜਰਸੀ ਆ, ਚਾਰ ਚੁਫੇਰੋਂ ਗੋਲ ਮਟੋਲ ਪਈ ਆ। ਏ ਬੀ ਐਸ ਸੀਮਨ ਦੀ ਆਪ ਆ ਤੇ ਅੱਗੇ ਡੈਨਮਾਰਕ ਦੇ ਸੀਮਨ ਤੋਂ ਗੱਭਣ ਆ, ਚਾਲੀ ਇੱਕ ਛਿਆਲੀ ਦੇ ਸੀਮਨ ਤੋਂ ਪੰਜ ਛੇ ਦਿਨ ਏ ਆਈ ਹੋਈ ਨੂੰ ਹੋ ਗਏ ਆ। ਵੀਡੀਓ ਵੀਰ ਕਹਿੰਦਾ ਮਿਲ ਜੂਗੀ, ਸੋ ਜਿਹਨੇ ਵੀਡੀਓ ਵੇਖਣੀ ਹੈ ਵੀਰ ਨੂੰ WhatsApp ਤੇ ਮੈਸੇਜ ਕਰ ਦਿਓ, ਤੁਹਾਨੂੰ ਵੀਡੀਓ ਵੇਖਣ ਵਾਸਤੇ ਮਿਲ ਜੂਗੀ। ਵੱਛੀ ਦੋਸਤੋ ਸੋਹਣੀ ਆ। ਪ੍ਰਾਈਜ਼ ਬਾਈ ਨੇ ਰੱਖਿਆ ਹੋਇਆ ਵੱਛੀ ਦਾ ਪੱਚੀ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।